ਤੇ ਅ, ਮੈਂ ਇੰਚਾਰਜ ਸਾਹਿਬ ਤੁਹਾਨੂੰ ਪੁੱਛਣਾ ਕਿ ਲਾਈਟ ਹੈ ਕਿ ਬੱਚੇ ਬੈਠੇ ਅੰਦਰ?
ਹਾਂਜੀ ਹਾਂਜੀ।
ਆਓ ਦੇਖੀਏ ਜਰਾ ਬੱਚੇ, ਅ, ਜੇ ਲਾਈਟ ਨਾ ਹੋਵੇ, ਇਨਵਰਟਰ ਵੀ ਚੋਰੀ ਹੋ ਚੁੱਕਿਆ। ਸੋ ਤੁਸੀਂ ਦੇਖ ਸਕਦੇ ਹੋ ਕਿ ਆਪਾਂ ਜਿਹੜਾ ਹੈ ਕਲਾਸਰੂਮ ਦੇ ਵਿੱਚ ਆਏ ਹਾਂ। ਮੈਂ ਤੁਹਾਨੂੰ ਦਿਖਾਣਾ ਬੱਚੇ ਜਿਹੜੇ ਹੈ ਬੈਠੇ ਹੈ ਉਰੇ, ਤੇ ਤੁਸੀਂ ਦੇਖ ਸਕਦੇ ਹੋ ਕਿ ਹਜੇ ਤਾਂ ਜਿਹੜੀ ਹੈ ਲਾਈਟ ਜਿਹੜੀ ਉਰੇ ਜਲ ਰਹੀ ਹੈ।
ਅੱਜ News89 Punjab ਦੀ ਟੀਮ ਦੇ ਵੱਲੋਂ ਸ਼ੰਭੂ ਬਲਾਕ ਦੇ ਪਿੰਡ TikansuMajra ਦੇ ਸਥਿਤ ਸਰਕਾਰੀ ਐਲੀਮੈਂਟਰੀ ਸਕੂਲ ਦਾ ਦੌਰਾ ਕੀਤਾ ਗਿਆ। ਦੌਰੇ ਦੇ ਦੌਰਾਨ ਸਕੂਲ ਦੀ ਹਾਲਤ ਬਹੁਤ ਹੀ ਮਾੜੀ ਤੇ ਚਿੰਤਾਜਨਕ ਪਾਈ ਗਈ। ਸਕੂਲ ਦੀ ਚਾਰ ਦੀਵਾਰੀ ਟੁੱਟੀ ਹੋਈ ਹੈ, ਜਿਸ ਦੇ ਕਾਰਨ ਚੋਰ ਰਾਤਾਂ ਨੂੰ ਆਸਾਨੀ ਦੇ ਨਾਲ ਅੰਦਰ ਦਾਖਲ ਹੋ ਜਾਂਦੇ ਨੇ। ਸਕੂਲ ਦੇ ਇੰਚਾਰਜ ਸੁਰਿੰਦਰ ਸਿੰਘ ਅਤੇ ਪਿੰਡ ਦੀ ਮਹਿਲਾ ਸਰਪੰਚ ਰੇਖਾ ਸ਼ਰਮਾ ਨੇ ਦੱਸਿਆ, ਪਿਛਲੇ ਕੁਝ ਦਿਨੀ ਚੋਰ ਸਕੂਲ ਦੇ ਵਿੱਚੋਂ ਏਸੀ, ਇਨਵਰਟਰ ਤੇ ਹੋਰ ਕੀਮਤੀ ਸਮਾਨ ਚੋਰੀ ਕਰਕੇ ਲੈ ਗਏ। ਸਕੂਲ ਦੀ ਮਿਡ-ਡੇ ਮੀਲ ਰਸੋਈ ਦੀ ਹਾਲਤ ਵੀ ਬਹੁਤ ਹੀ ਨਿਰਾਸ਼ਾਜਨਕ ਹੈ। ਚਾਰੇ ਪਾਸੇ ਰਸੋਈ ਦੇ ਵਿੱਚੋਂ ਪਾਣੀ ਚੋਂਦਿਆਂ ਹੋਇਆ ਦਿਖਾਈ ਦਿੱਤਾ, ਮਿੱਟੀ ਗਾਰਾ ਭਰਿਆ ਹੋਇਆ ਅਤੇ ਅੰਦਰ ਜਾਣ ਦੇ ਲਈ ਟੈਲਾਂ ਰੱਖੀਆਂ ਹੋਈਆਂ ਨੇ। ਇਹ ਸਥਿਤੀ ਬੱਚਿਆਂ ਦੀ ਸਿਹਤ ਅਤੇ ਸੁਰੱਖਿਆ ਦੇ ਲਈ ਖਤਰਾ ਬਣੀ ਹੋਈ ਹੈ। ਸਕੂਲ ਦੇ ਵਿੱਚ ਕੇਵਲ ਇੱਕ ਕਮਰਾ ਹੀ ਨਵਾਂ ਬਣਿਆ ਹੋਇਆ, ਜੋ ਕਿ ਕੁਝ ਸਮਾਜ ਸੇਵੀ ਲੋਕਾਂ ਦੇ ਵੱਲੋਂ ਆਪਣੇ ਪੈਸੇ ਦੇ ਨਾਲ ਬਣਾਇਆ ਗਿਆ। ਇਸ ਦੀ ਲਾਗਤ ਲਗਭਗ ਸੱਤ ਲੱਖ ਰੁਪਇਆ, ਪਰ ਸਰਕਾਰੀ ਪੱਧਰ ਤੇ ਕੋਈ ਵੱਡਾ ਵਿਕਾਸ ਨਹੀਂ ਹੋਇਆ। ਸਕੂਲ ਸਟਾਫ ਅਤੇ ਪਿੰਡ ਦੇ ਨਿਵਾਸੀਆਂ ਦੇ ਵੱਲੋਂ ਘਨੌਰ ਹਲਕੇ ਦੇ ਐਮਐਲਏ ਸਰਦਾਰ ਗੁਰਲਾਲ ਸਿੰਘ ਘਨੌਰ ਨੂੰ ਅਪੀਲ ਕੀਤੀ ਗਈ ਕਿ ਇਸ ਸਕੂਲ ਨੂੰ ਹੋਰ ਵਧੀਆ ਬਣਾਇਆ ਜਾਵੇ ਤੇ ਵੱਡੇ ਪੱਧਰ ਤੇ ਸਕੂਲ ਨੂੰ ਗ੍ਰਾਂਟ ਵੀ ਜਾਰੀ ਕੀਤੀ ਜਾਵੇ, ਤਾਂ ਜੋ ਇੱਕ ਸਮਾਰਟ ਸਕੂਲ ਇੱਥੇ ਬਣਾਇਆ ਜਾਵੇ।
ਸੋ ਮੈਂ ਹਾਂ sandeepchaudhary, ਮੈਂ ਤੁਹਾਡਾ ਸਵਾਗਤ ਕਰਦਾ News89 Punjab ਦੇ ਵਿੱਚ। ਅਸੀਂ ਅੱਜ ਖੜੇ ਹਾਂ ਸਰਕਾਰੀ ਐਲੀਮੈਂਟਰੀ ਸਕੂਲ TikansuMajra ਦੇ ਵਿੱਚ। ਸੋ ਪੰਜਾਬ ਸਰਕਾਰ ਜਿੱਥੇ ਨਸ਼ੇ ਦੇ ਵਿਰੁੱਧ ਵੱਡੀ ਕਾਰਵਾਈ ਕਰ ਰਹੀ ਹੈ, ਉੱਥੇ ਹੀ ਸਭ ਤੋਂ ਪਹਿਲਾਂ ਜਦ ਪੰਜਾਬ ਸਰਕਾਰ ਦੇ ਵਿੱਚ ਆਮ ਆਦਮੀ ਪਾਰਟੀ ਨੇ ਸਰਕਾਰ ਬਣਾਈ ਸੀ ਤਾਂ ਸਭ ਤੋਂ ਪਹਿਲਾਂ ਜਿਹੜਾ ਹੈ ਉਹਨਾਂ ਦਾ ਇੱਕ ਵਿਜ਼ਨ ਸੀ ਕਿ ਦਿੱਲੀ ਦੀ ਤਰਜ਼ ਤੇ ਸਕੂਲਾਂ ਨੂੰ ਜਿਹੜਾ ਹੈ ਸਮਾਰਟ ਸਕੂਲ ਬਣਾਏ ਜਾਣ ਤੇ ਵਧੀਆ ਸਕੂਲ ਬਣਾਏ ਜਾਣ। ਤੇ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਸਕੂਲਾਂ ਦੀ ਨੁਹਾਰ ਵੀ ਜਿਹੜੀ ਹੈ ਬਦਲੀ ਹੈ। ਅੱਜ ਅਸੀਂ ਇੱਕ TikansuMajra ਦੇ ਵਿੱਚ ਸਰਕਾਰੀ ਐਲੀਮੈਂਟਰੀ ਸਕੂਲ ਦੇ ਵੱਲ ਸਰਕਾਰ ਦਾ ਧਿਆਨ ਲਿਆਉਣਾ ਚਾਹੁੰਦੇ ਹਾਂ। ਅਸੀਂ ਵਿਧਾਇਕ ਜਿਹੜੇ ਹੈਗੇ ਹਲਕਾ ਘਨੌਰ ਦੇ ਮਾਨਯੋਗ ਗੁਰਲਾਲ ਸਿੰਘ ਘਨੌਰ ਦੇ ਧਿਆਨ ਦੇ ਵਿੱਚ ਇਹ ਲਿਆਉਣਾ ਚਾਹੁੰਦੇ, ਕਿਉਂਕਿ ਉਹਨਾਂ ਦੇ ਧਿਆਨ ਦੇ ਵਿੱਚ ਲਿਆਵਾਂਗੇ ਤਾਂ ਇਹ ਜਿਹੜਾ ਸਕੂਲ ਹੈ ਇਹਦੀ ਨੁਹਾਰ ਵੀ ਜਿਹੜੀ ਹੈ ਸ਼ਾਇਦ ਬਦਲ ਜਾਵੇ। ਸੋ ਤੁਹਾਨੂੰ ਅੰਦਰ ਲੈ ਕੇ ਚੱਲਦੇ ਹਾਂ। ਪਿਛਲੇ ਦਿਨਾਂ ਦੇ ਵਿੱਚ ਇਹ ਤੁਸੀਂ ਦੇਖ ਪਾ ਰਹੇ ਹੋ, ਮੈਂ ਤੁਹਾਨੂੰ ਸਾਰੀ ਜਾਣਕਾਰੀ ਦੇ ਰਿਹਾ। ਇਸ ਸਕੂਲ ਦੇ ਵਿੱਚ ਅਸੀਂ ਅੱਜ ਕਿਸੇ ਹੋਰ ਖਬਰ ਪਿੱਛੇ ਆਏ ਸੀ, ਲੇਕਿਨ ਸਕੂਲ ਦੀ ਹਾਲਤ ਦੇਖ ਕੇ ਸਾਡਾ ਮਨ ਕੀਤਾ ਕਿ ਕਿਉਂ ਨਾ ਐਮਐਲਏ ਸਾਹਿਬ ਦੇ ਧਿਆਨ ਦੇ ਵਿੱਚ ਇਹ ਲਿਆਇਆ ਜਾਵੇ। ਇਹਦੀ ਸਕੂਲ ਦੀ ਜਿਹੜੀ ਹੈ ਜਿਹੜੀ ਚਾਰ ਦੀਵਾਰੀ ਹੋਣ ਵਾਲੀ ਹੈ, ਦੀਵਾਰ ਜਿਹੜੀ ਟੁੱਟੀ ਹੋਈ ਹੈ, ਇਹਦਾ ਫਾਇਦਾ ਚੱਕ ਕੇ ਪਿਛਲੇ ਦਿਨੀ ਚੋਰਾਂ ਨੇ ਜਿਹੜਾ ਹੈ ਸਕੂਲ ਦੇ ਵਿੱਚ ਕਾਫੀ ਚੋਰੀ ਨੂੰ ਜਿਹੜਾ ਹੈ ਅੰਜਾਮ ਦਿੱਤਾ ਹੈ। ਸੋ ਤੁਹਾਨੂੰ ਸਾਰੀ ਅੱਜ ਗੱਲਬਾਤ ਕਰਾਵਾਂਗੇ, ਜਿਹੜੇ ਪਿੰਡ ਦੇ ਸਰਪੰਚ ਹੈਗੇ ਲ- ਮੈਡਮ, ਉਹਨਾਂ ਨਾਲ ਵੀ ਗੱਲ ਕਰਾਵਾਂਗੇ ਤੇ ਜਿਹੜੇ ਸਕੂਲ ਦੇ ਅ, ਸਰਕਾਰੀ ਐਲੀਮੈਂਟਰੀ ਸਕੂਲ ਦੇ ਇੰਚਾਰਜ ਹੈ, ਉਹਨਾਂ ਨਾਲ ਵੀ ਜਿਹੜੀ ਹੈ ਉਹ ਗੱਲ ਤੁਹਾਡੀ ਕਰਾਵਾਂਗੇ। ਸੋ TikansuMajra ਦੇ ਵਿੱਚ ਅਸੀਂ ਖੜ੍ਹੇ ਹਾਂ ਤੇ ਤੁਹਾਨੂੰ ਦਿਖਾਵਾਂਗੇ ਤੇ ਇੱਥੇ ਸਕੂਲ ਦੇ ਵਿੱਚ ਕੀ ਕੀ ਕਮੀ ਹੈ। ਤੇ ਐਮਐਲਏ ਜਿਹੜੇ ਗੁਰਲਾਲ ਸਿੰਘ ਘਨੌਰ ਹੈ, ਉਹਨਾਂ ਦੇ ਧਿਆਨ ਦੇ ਵਿੱਚ ਜਦ ਇਹ ਸਕੂਲ ਦੀ ਹਾਲਤ ਆਏ ਤਾਂ ਸਕੂਲ ਤੇ ਪਿੰਡ ਦੇ ਲੋਕ ਜਿਹੜੇ ਚਾਹੁੰਦੇ ਆ ਕਿ ਇਸ ਸਕੂਲ ਦੀ ਜਿਹੜੀ ਹੈ ਨੁਹਾਰ ਬਦਲੀ ਜਾਵੇ, ਕਿਉਂਕਿ ਕਾਫੀ ਬੱਚੇ ਜਿਹੜੇ ਹੈ ਉਰੇ ਤੋਂ ਆਪਣੀ ਪੜ੍ਹਾਈ ਜਿਹੜੀ ਹੈ ਕਰ ਰਹੇ ਹੈ। ਆਓ ਤੁਹਾਨੂੰ ਲੈ ਕੇ ਚੱਲਦੇ ਹਾਂ ਤੇ ਤੁਹਾਨੂੰ ਦਿਖਾਉਂਦੇ ਹਾਂ ਸਕੂਲ ਦੀ ਹਾਲਤ। ਸੋ ਜਦ ਐਲੀਮੈਂਟਰੀ ਸਕੂਲ ਦੀ ਗੱਲ ਆਉਂਦੀ ਹੈ ਤਾਂ ਉੱਥੇ ਬੱਚਿਆਂ ਵਾਸਤੇ ਖਾਣਾ ਜਿਹੜਾ ਮਿਡ ਡੇ ਮੀਲ ਜਿਹਨੂੰ ਕਿਹਾ ਜਾਂਦਾ ਹੈ, ਉਹ ਬਣਦਾ ਤੇ ਉਹ ਕਿਸ ਤਰ੍ਹਾਂ ਦੀ ਹਾਲਤ ਦੇ ਵਿੱਚ ਬਣਦਾ ਹੈ, ਤੁਹਾਨੂੰ ਦਿਖਾਵਾਂਗੇ ਕਿਹੜੀ ਜਗ੍ਹਾ ਤੇ ਉਹ ਬਣਾਇਆ ਜਾ ਰਿਹਾ। ਤੁਸੀਂ ਦੇਖ ਪਾ ਰਹੇ ਹੋ ਕਿ ਜਦ ਬਰਸਾਤੀ ਪਾਣੀ, ਬਰਸਾਤ ਆਉਂਦੀ ਹੈ ਤਾਂ ਇਸ ਸਕੂਲ ਦਾ ਕੀ ਹਾਲ ਹੁੰਦਾ ਹੈ। ਤੁਸੀਂ ਦੇਖ ਸਕਦੇ ਹੋ ਕਿ ਇਹਨਾਂ ਵੱਲੋਂ ਜਿਹੜੀਆਂ ਇਹ ਟਾਈਲਾਂ ਜਿਹੜੀਆਂ ਰੱਖੀਆਂ ਗਈਆਂ ਤੇ ਉਰੇ ਹਨੇਰਾ ਹੈਗਾ ਤੇ ਤੁਸੀਂ ਦੇਖ ਸਕਦੇ ਹੋ ਕਿ ਕਿਚਨ ਦੀ ਜਿਹੜੀ ਹੈ ਕੀ ਹਾਲਤ ਹੈ। ਉਰੇ ਬੱਚਿਆਂ ਵਾਸਤੇ ਖਾਣਾ ਬਣ ਰਿਹਾ। ਕਿਸੇ ਟਾਈਮ ਵੀ ਇਹ ਜਿਹੜਾ ਦੇਖੋ ਤੁਸੀਂ ਸਰੀਆ ਨਜ਼ਰ ਆ ਰਿਹਾ ਇਹਦੇ ਵਿੱਚ, ਕਿਸੇ ਟਾਈਮ ਵੀ ਇਹ ਕਦੀ ਵੀ ਛੱਤ ਜਿਹੜੀ ਹੈ ਗਿਰ ਸਕਦੀ ਹੈ ਤੇ ਵੱਡਾ ਨੁਕਸਾਨ ਜਿਹੜਾ ਹੈ ਉਰੇ ਹੋ ਸਕਦਾ ਹੈ। ਬੱਚੇ ਵੀ ਖੜ੍ਹੇ ਹੋ ਸਕਦੇ ਹੈ, ਸਕੂਲ ਦਾ ਸਟਾਫ ਵੀ ਉਰੇ ਮੌਜੂਦ ਹੋ ਸਕਦਾ ਹੈ। ਤੇ ਜਿਹੜੇ ਮਿਡ ਡੇ ਮੀਲ ਬਣਾਉਂਦੇ ਆ, ਜਿਹੜੇ ਉਰੇ ਹੈਗੇ ਮੁਲਾਜ਼ਮ, ਤੇ ਇਹ ਤੁਸੀਂ ਦੇਖ ਸਕਦੇ ਹੋ ਕਿ ਇਹਨਾਂ ਵੱਲੋਂ, ਸਕੂਲ ਵੱਲੋਂ ਇਹ ਬਰਸਾਤ ਦੇ ਵਿੱਚ ਇਹ ਇਹ ਰੱਖਿਆ ਹੋਇਆ, ਤੁਸੀਂ ਦੇਖ ਸਕਦੇ ਹੋ ਤਸਲਾ, ਜਿਸ ਵਿੱਚ ਬਰਸਾਤੀ ਪਾਣੀ ਜਿਹੜਾ ਹੈ ਉਹ ਗਿਰਦਾ ਹੈ। ਸੋ ਬੜੀ ਮਾੜੀ ਹਾਲਤ ਹੈ ਜੋ ਅਸੀਂ ਤੁਹਾਨੂੰ ਦਿਖਾ ਰਹੇ ਹਾਂ ਇਸ ਸਕੂਲ ਦੀ, TikansuMajra ਜਿਹੜਾ ਸਕੂਲ ਹੈ ਇਹ। ਤੇ ਆਪਾਂ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਆਪਾਂ ਪਹਿਲਾਂ ਗੱਲਬਾਤ ਕਰਦੇ ਹਾਂ ਸਰਪੰਚ ਮੈਡਮ ਦੇ ਨਾਲ, ਜਿਹੜੇ ਕਿ ਉਰੇ ਪਿੰਡ ਦੇ ਸਰਪੰਚ ਹੈ। ਕਿਸ ਤਰ੍ਹਾਂ ਦਾ ਲੋਕਾਂ ਦਾ ਸਹਿਯੋਗ ਮਿਲਦਾ? ਜੋ ਸਾਨੂੰ ਪਤਾ ਲੱਗਿਆ ਇਸ ਸਕੂਲ ਦੇ ਵਿੱਚ ਲੋਕਾਂ ਦੇ ਸਹਿਯੋਗ ਦੇ ਨਾਲ ਜਿਹੜਾ ਹੈ ਜ਼ਿਆਦਾਤਰ ਕੰਮ ਚੱਲ ਰਿਹਾ ਹੈ, ਸਰਕਾਰ ਵੱਲੋਂ ਕੋਈ ਵੀ ਗ੍ਰਾਂਟ ਜਿਹੜੀ ਹੈ ਇਹਨਾਂ ਨੂੰ ਨਹੀਂ ਦਿੱਤੀ ਗਈ। ਤੇ ਆਪਾਂ ਗੱਲਬਾਤ ਕਰ ਲੈਂਦੇ ਹਾਂ, ਸਰਪੰਚ ਮੈਡਮ ਸਾਡੇ ਨਾਲ ਮੌਜੂਦ ਹੈ। ਮੈਡਮ, ਕੀ ਨਾਂ ਹੈ ਜੀ ਆਪਣਾ?
ਮੇਰਾ ਨਾਮ ਰੇਖਾ ਸ਼ਰਮਾ।
ਹਾਂਜੀ ਜੀ ਮੈਡਮ, ਕਿਸ ਤਰ੍ਹਾਂ ਦੀ ਪਰੇਸ਼ਾਨੀਆਂ ਹੈਗੀਆਂ ਉਰੇ ਸਕੂਲ ਦੇ ਵਿੱਚ?
ਸਕੂਲ ਦੇ ਪਿੱਛੇ ਮੇਨ ਤਾਂ ਹੀ ਨੇ ਤਿੰਨ ਸਾਲ ਤੋਂ ਇਹਨਾਂ ਦਾ ਸਾਰਾ ਦਿਆ ਨਾ ਤਾਂ ਕੋਈ ਗ੍ਰਾਂਟ ਆ ਰਹੀ ਹੈ ਅਤੇ ਟੁੱਟਿਆ ਹਾਲਤ ਦਿਖ ਰਹੀ ਹੈ, ਪਾਣੀ ਕਾਫੀ ਜ਼ਿਆਦਾ ਭਰ ਜਾਂਦਾ।
ਹਾਂਜੀ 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 ਹਾਂਜੀ
ਤੁਹਾਨੂੰ ਮੈਂ ਪਿਕਸ ਦਿਖਾ ਦਿੰਦੀ ਕਿ ਜਦੋਂ ਦੀ ਖਿੱਚੀ ਹੋਵੇ ਇੰਨਾ ਇੰਨਾ ਪਾਣੀ ਖੜ੍ਹਾ ਉਸ ਦਿਨ ਦਾ।
ਅੱਛਾ ਜੀ।
ਅਤੇ ਹੁਣ ਚੋਰੀ ਵੀ ਹੋਈ ਹੈ ਇੱਥੇ ਅਤੇ ਬੜੇ ਚੱਕਰ ਅਸੀਂ ਥਾਣੇ ਦੇ ਵਿੱਚ ਵੀ ਤਿੰਨ ਚਾਰ ਮਾਰ ਲਏ, ਤਾਂ ਆਪਾਂ ਐਮ ਐਲ ਏ ਸਾਹਿਬ ਨੂੰ ਵੀ ਚਿੱਠੀਆਂ ਵੀ ਪਾ ਲਈਆਂ ਅਤੇ ਆਪਣਾ ਬੀ ਡੀ ਓ ਸਾਹਿਬ ਪਾਸ ਵੀ ਪਹੁੰਚੀਆਂ ਹੋਈਆਂ, ਪਰ ਕੁਛ ਨਹੀਂ ਹੋ ਰਿਹਾ ਹਜੇ।
ਹਾਂਜੀ। ਜੀ ਜੀ ਹਾਂਜੀ ਹਾਂਜੀ। ਤੇ ਐਮਐਲਏ ਸਾਹਿਬ ਨੂੰ ਤੁਸੀਂ ਚਿੱਠੀਆਂ ਦੇ ਵਿੱਚ ਜਾਂ ਮਿਲ ਕੇ ਕੀ ਅ, ਦੱਸਿਆ ਜੀ ਪਿੰਡ ਵੱਲੋਂ?
ਇੱਕ ਤਾਂ ਚੋਰੀ ਬਾਰੇ ਬਹੁਤ ਕਿਹਾ ਵੀ ਸਾਨੂੰ ਇਹਦਾ ਮਤਲਬ ਕਰਾਇਆ ਜਾਵੇ, ਸਕੂਲ ਦੇ ਵਿੱਚ ਖਾਣਾ ਵੀ ਨਹੀਂ ਬਣ ਰਿਹਾ, ਮਤਲਬ ਕਿ ਸਾਨੂੰ ਪਤਾ ਲੱਗਣਾ ਚਾਹੀਦਾ ਵੀ ਕਿਸੇ ਨੇ ਕੀਤੀ ਹੈ ਜੋ ਵੀ ਹੈ।
ਹਾਂਜੀ ਹਾਂਜੀ।
ਪਹਿਲਾਂ ਤਾਂ ਕਹਿੰਦੇ ਤੇ ਪਤਾ ਲੱਗ ਜੂਗਾ, ਇੱਕ ਘੰਟੇ ਦੇ ਵਿੱਚ ਪਤਾ ਕਰ ਲਾਂਗੇ, ਪੁਲਿਸ ਵਾਲੇ ਤਾਂ ਵੀ ਕਹਿੰਦੇ, ਪਰ ਹੁਣ ਤੱਕ ਕੁਛ ਵੀ ਨਹੀਂ ਹੋਇਆ।
ਹਾਂਜੀ। ਥਾਣਾ ਕਿਹੜਾ ਪੈਂਦਾ ਜੀ ਉਰੇ?
ਸਾਨੂੰ ਸ਼ੰਭੂ।
ਸ਼ੰਭੂ ਪੈਂਦਾ ਤੇ ਸ਼ੰਭੂ ਤੌਰ ਤੋਂ ਬਹੁਤ ਦੂਰ ਹੈ।
ਹਾਂਜੀ, ਬਹੁਤ ਦੂਰ ਹੈ, ਪਤਾ ਨਹੀਂ ਕਿਉਂ ਸਾਡਾ ਪਿੰਡ ਇੰਨੀ ਦੂਰ ਕਰਿਆ ਵਾ। ਇੱਥੇ ਰਾਜਪੁਰੇ ਹੋਵੇ ਤਾਂ ਬੰਦਾ ਜਲਦੀ ਚਲੇ ਜਾਏ, ਪਰ ਅਸੀਂ ਤਾਂ ਉੱਥੇ ਵੀ ਬਹੁਤ ਚੱਕਰ ਮਾਰ ਚੁੱਕੇ, ਤਿੰਨ ਚਾਰ ਚੱਕਰ ਅਸੀਂ ਲਗਾਤਾਰ ਮਾਰੇ ਆ।
ਨਹੀਂ, ਜਿਵੇਂ ਸਰਕਾਰ ਜਿਹੜੀ ਹੈ ਸਭ ਤੋਂ ਜਦ ਸਰਕਾਰ ਬਣੀ ਸੀ, ਸਭ ਤੋਂ ਪਹਿਲਾਂ ਧਿਆਨ ਜਿਹੜਾ ਉਹਨਾਂ ਦਾ ਗਿਆ ਸੀਗਾ ਸਕੂਲਾਂ ਵੱਲ ਗਿਆ ਸੀ।
ਉਹਨਾਂ ਵੱਲੋਂ ਕਿਹਾ ਗਿਆ ਸੀ ਦਿੱਲੀ ਦੀ ਤਰਜ਼ ਤੇ ਸਕੂਲ ਬਣਾਏ ਜਾ ਰਹੇ ਔਰ ਬਣਾਏ ਵੀ ਗਏ ਆ ਪੰਜਾਬ ਦੇ ਵਿੱਚ ਸਕੂਲ, ਦਾ- ਜਿਵੇਂ ਰਾਜਪੁਰਾ ਦੇ ਸਕੂਲਾਂ ਦੀ ਨੁਹਾਰ ਬਹੁਤ ਅੱਛੀ ਬਣੀ ਹੋਈ ਹੈ ਤੇ ਹੁਣ ਨਸ਼ਿਆਂ ਦੇ ਖਿਲਾ- ਖਿਲਾਫ ਵੀ ਸਰਕਾਰ ਬਹੁਤ ਚੱਲ ਰਹੀ ਹੈ। ਇਹ ਸਕੂਲ ਦਾ ਧਿਆਨ ਹੁਣ ਤੱਕ ਜਿਹੜਾ ਹੈ ਕਿਉਂ ਨਹੀਂ ਗਿਆ, ਸਰਕਾਰ ਦੇ ਨਿਗਾਹ ਦੇ ਵਿੱਚ ਕਿਉਂ ਨਹੀਂ ਆਇਆ? ਸਕੂਲ ਬਹੁਤ ਮਾੜੀ ਹਾਲਤ ਦੇ ਵਿੱਚ ਹੈ।
ਪਤਾ ਨਹੀਂ, ਮੈਨੂੰ ਤਾਂ ਲੱਗਦਾ ਇੱਕ ਤਾਂ ਸਾਡਾ ਜਿਹੜਾ ਪਿੰਡ ਹੈ ਸ਼ੰਭੂ ਬਲੋਕ 'ਚ ਪੈਂਦਾ, ਦੂਰ ਪੈਂਦਾ, ਸ਼ਾਇਦ ਰਾਜਪੁਰੇ ਬਲੋਕ ਵਿੱਚ ਹੁੰਦਾ ਤਾਂ ਇਹਦੇ ਕਿ ਨਹੀਂ ਜ਼ਿਆਦਾ ਧਿਆਨ ਦਿਆ ਜਾਂਦਾ, ਕਿਉਂਕਿ ਨੇੜੇ ਤੇੜੇ ਜਿੰਨੇ ਵੀ ਰਾਜਪੁਰੇ ਦੇ ਸਕੂਲ ਪੈਂਦੇ ਨੇ ਸਾਰਿਆਂ 'ਚ ਕਾਫੀ ਹੋਈ ਵੀ ਆ ਪ੍ਰੋਗਰੈਸ, ਪਰ ਸਾਡੇ ਪਿੰਡ ਦੀ ਨਹੀਂ ਹੋਈ।
ਹਾਂਜੀ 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 ਮੇਨ ਕੀ ਕੀ ਕੰਮ ਚਾਹੁੰਦੇ ਹੋ ਤੁਸੀਂ ਉਰੇ ਹੋਣੇ ਚਾਹੀਦੇ ਆ?
ਸਾਡੀ ਇੱਕ ਤਾਂ ਚਾਰ ਦੀਵਾਰੀ, ਹੁਣ ਮੀਂਹ ਆਇਆ ਤਾਂ ਉਹਦੇ 'ਚ ਗਿਰ ਗਈ, ਹਵਾ ਆਉਂਦੀ ਹੈ ਤੇਜ਼ ਉਹਦੇ 'ਚ ਗਿਰ ਲਈ, ਅਤੇ ਪਾਣੀ ਆਉਂਦਾ ਜੋ ਵੀ ਆ ਬਰਸਾਤੀ ਪਾਣੀ ਉਰੇ ਇਕੱਠਾ ਹੁੰਦਾ, ਵੀ ਇਹਨੂੰ ਸਫਾਈ ਹੋ ਜੇ, ਗ੍ਰਾਂਟ ਮਿਲੇ ਤਾਂ ਕਿ ਸਾਰਾ ਜਿਹੜੀ ਛੱਤਾਂ ਖਰਾਬ ਨੇ ਉਹ ਬਦਲੀਆਂ ਜਾਣ।
ਹਾਂਜੀ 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 ਸੋ ਧੰਨਵਾਦ ਜੀ ਤੁਹਾਡਾ। ਇੰਚਾਰਜ ਸਾਹਿਬ ਵੀ ਉਰੇ ਮੌਜੂਦ ਹੈ। ਆਪਾਂ ਅ, ਤੁਹਾਨੂੰ ਜ਼ਿਆਦਾ ਦੇਖੋ ਸਰਪੰਚ ਸਾਹਿਬ ਤੋਂ ਜ਼ਿਆਦਾ ਤੁਹਾਨੂੰ ਸਕੂਲ ਬਾਰੇ ਪਤਾ, ਕਿਉਂਕਿ ਤੁਸੀਂ ਸਾਰਾ ਦਿਨ ਸਕੂਲ ਦੇ ਵਿੱਚ ਰਹਿੰਦੇ ਹੋ, ਇਹਨਾਂ ਤੋਂ ਹੋਰ ਵੀ ਜਿਹੜੇ ਪਿੰਡ ਦੇ ਕੰਮ ਹੁੰਦੇ ਆ। ਤੁਸੀਂ ਦੱਸੋ ਵੀ ਕਿਹੜੇ ਕਿਹੜੇ ਕੰਮ ਇਹੋ ਜਿਹੇ ਹੈਗੇ ਜਿਹੜੇ ਕਿ ਐਮਐਲਏ ਸਾਹਿਬ ਗੁਰਲਾਲ ਜੀ ਜੇ ਉਹ ਖਬਰ ਦੇਖਦੇ ਆ, ਉਹਨਾਂ ਦੇ ਧਿਆਨ ਦੇ ਵਿੱਚ ਆਉਂਦਾ ਤਾਂ ਤੁਰੰਤ ਜਿਹੜੇ ਹੈ ਉਹ ਇਹ ਕੰਮ ਤੁਸੀਂ ਤੁਹਾਨੂੰ ਪਹਿਲੇ ਪ੍ਰਭਾਵ ਤੇ ਕਰਾ ਕੇ ਦੇਣਗੇ?
ਸਰ ਹਾਂਜੀ, ਪਹਿਲੇ ਪ੍ਰਭਾਵ 'ਤੇ ਸਾਡੀ ਕਿਚਨ ਹੈ ਸਰ, ਜਿੱਥੇ ਬੱਚਿਆਂ ਦਾ ਖਾਣਾ ਬਣਦਾ, ਕਿਉਂਕਿ ਅਸੀਂ ਹਰ ਰੋਜ਼ ਬੱਚਿਆਂ ਨੂੰ ਖਾਣਾ ਦੇਣਾ ਹੁੰਦਾ ਹੈਗਾ।
ਹਾਂਜੀ ਹਾਂਜੀ ਹਾਂਜੀ
ਦੂਜੇ ਨੰਬਰ 'ਤੇ ਸਾਡਾ ਮਤਲਬ ਕਿ ਚਾਰ ਦੀਵਾਰੀ ਹੈ, ਤਾਂ ਕਿ ਬੱਚਿਆਂ ਦੀ ਸੇਫਟੀ ਨੂੰ ਪਰ ਰੱਖਿਆ ਜਾ ਕੇ, ਕਿਉਂਕਿ ਜਾਨਵਰ ਅੰਦਰ ਆ ਜਾਂਦੇ ਨੇ, ਸਾਨੂੰ ਬੱਚਿਆਂ ਨੂੰ, ਛੋਟੇ ਛੋਟੇ ਬੱਚਿਆਂ ਨੂੰ ਫਿਰ ਹੈਂਡਲ ਕਰਨਾ ਬਹੁਤ ਔਖਾ ਹੁੰਦਾ।
ਜ਼ਰੂਰੀ ਹੈ। ਚੋਰੀ ਵੀ ਹੋਈ ਹੈ ਉਰੇ?
ਚੋਰੀ ਹੋਈ ਹੈ ਸਰ, ਉਹਦੇ ਵਿੱਚ ਸ ਲੱਖ ਸਵਾ ਲੱਖ ਰੁਪਏ ਦਾ ਨੁਕਸਾਨ ਹੋ ਗਿਆ। ਸਿਲੰਡਰ, ਚੁੱਲ੍ਹਾ, ਰੈਗੂਲੇਟਰ, ਡੀ ਵੀ ਆਰ, ਕੈਮਰੇ, ਵਾਸ਼ਰੂਮ ਦੀਆਂ ਸਾਰੀਆਂ ਟੂਟੀਆਂ, ਇਨਵਰਟਰ, ਬੈਟਰਾ ਸਭ ਕੁਝ ਲੈ ਗਏ ਸਰ ਉਹ।
ਤੇ ਮੈਂ ਸੁਣਿਆ ਵੀ ਕੁਝ ਸਮਾਜ ਸੇਵੀ ਲੋਕ ਹੈ ਉਰੇ ਜਿਹੜੇ ਕਿ ਸਕੂਲ ਵੱਲ ਬਹੁਤ ਜ਼ਿਆਦਾ ਧਿਆਨ ਦਿੰਦੇ ਆ, ਪੈਸਾ ਲਾਉਂਦੇ ਆ, ਕਮਰੇ ਵੀ ਹੁਣ ਬਣੇ ਆ, ਉਹਦੇ ਬਾਰੇ ਥੋੜ੍ਹੀ ਜਾਣਕਾਰੀ ਦਿਓਗੇ?
ਜੀ ਸਰ। ਜੀ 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 ਹਾਂਜੀ ਸਰ, ਮੰਨ ਕੇ ਪਿੰਡ ਦਾ ਵੈਸੇ ਬਹੁਤ ਬਹੁਤ ਸਹਿਯੋਗ ਹੈ, ਜਿੰਨੇ ਵੀ ਸਰਪੰਚ ਸਾਹਿਬ ਰਹੇ ਨੇ, ਇੱਕ ਫੈਮਿਲੀ ਹੈ, ਮਤਲਬ ਕਿ ਉਹਨਾਂ ਦਾ ਪੂਰਾ ਯੋਗਦਾਨ ਹੈ।
ਹਾਂਜੀ
ਉਹਨਾਂ ਨੇ ਹੁਣ ਰੀਸੈਂਟਲੀ ਰਿਕੁਐਸਟ 'ਤੇ ਇੱਕ ਕਮਰਾ ਤਿਆਰ ਹੋ ਰਿਹਾ ਉਹਨਾਂ ਵੱਲੋਂ, ਬਹੁਤ ਜਲਦੀ ਸਪੁਰਦ ਕੀਤਾ ਜਾਊਗਾ ਤਿਆਰ ਕਰਵਾ ਕੇ। ਉਹਨਾਂ ਨੇ ਆਪਣੇ ਵੱਲੋਂ ਪਲ ਪੈਸੇ ਲਾ ਕੇ ਪੂਰਾ ਕੰਪਲੀਟ ਕਮਰਾ ਤਿਆਰ ਤੇ ਕਰਵਾ ਕੇ ਦਿੱਤਾ ਗਾ, ਕਿਉਂਕਿ ਛੱਤਾਂ ਦੇ ਵਿੱਚੋਂ ਲਗਾਤਾਰ ਪਾਣੀ ਆ ਰਿਹਾ ਸਰ, ਕਿਸੇ ਵੀ ਟਾਈਮ ਕੁਝ ਕੁਛ ਵੀ ਹੋ ਸਕਦਾ ਹੈਗਾ, ਸਾਰਾ ਸਮਾਨ ਖਰਾਬ ਹੋ ਰਿਹਾ।
ਹਾਂਜੀ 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 ਹੂੰ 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 ਹੂੰ
ਪਿੱਛੇ ਕਮਰਾ ਦਿਖਾਇਆ।
ਕਿੰਨੇ ਕੁ ਬੱਚੇ ਹੈਗੇ ਜੀ ਉਰੇ?
ਸਰ, ਪੰਜਾਹ ਬੱਚੇ ਨੇ, ਜਿਹਦੇ ਵਿੱਚੋਂ ਅਲੱਗ-ਅਲੱਗ ਪਿੰਡਾਂ ਤੋਂ ਆਉਂਦੇ ਨੇਗੇ, ਚਾਲੀ ਬੱਚੇ ਦੂਸਰੇ ਪਿੰਡਾਂ ਤੋਂ ਆਉਂਦੇ ਨੇਗੇ ਸਰ।
ਅੱਛਾ ਜੀ। ਅੱਛਾ, ਤੁਸੀਂ ਅਹ, ਕ- ਕਦੀ ਗੁਰਲਾਲ ਜੀ ਨੂੰ, ਐਮਐਲਏ ਸਾਹਿਬ ਨੂੰ ਉਰੇ ਕਦੀ ਬੁਲਾਇਆ ਹੋਵੇ, ਇਨਵੀਟੇਸ਼ਨ ਦਿਆ ਗਿਆ?
ਅਸੀਂ ਸਰ ਉਹਨਾਂ ਨੂੰ ਉਹਨਾਂ ਨੂੰ ਸਰ ਖੇਡਾਂ 'ਚ ਇਨਵਾਈ ਇਨਵੀਟੇਸ਼ਨ ਦਿੱਤਾ ਸੀ, ਉਹ ਨਹੀਂ ਆਏ ਸੀ, ਉਹਨਾਂ ਦੇ ਬ੍ਰਦਰ ਆਏ ਸੀਗੇ ਸਰ।
ਹਾਂਜੀ ਹਾਂਜੀ ਅੱਛਾ ਜੀ।
ਹਾਂਜੀ।
ਤੇ ਉਹਨਾਂ ਨੂੰ ਥੋੜ੍ਹਾ ਜਿਹਾ ਧਿਆਨ ਵਿੱਚ ਲਿਆਉਣਾ ਸੀ ਜਾਂ ਹੁਣ ਦੁਬਾਰਾ ਤੋਂ ਤੁਸੀਂ?
ਮੈਂ ਸਰ ਐਪਲੀਕੇਸ਼ਨਸ ਮਤਲਬ ਕਿ ਲਿਖ ਕੇ ਸਰਪੰਚ ਸਾਹਿਬ ਦੇ ਰਾਹੀਂ ਫੋਰਵਰਡ ਕੀਤੀਆਂ ਨੇ ਉਹਨਾਂ ਨੂੰ, ਠੀਕ ਹੈ, ਆਪ ਹੀ ਮਿਲਣ ਦੀ ਕੋਸ਼ਿਸ਼ ਕਰੀ ਹੈ, ਪਰ ਹਾਲੇ ਤੱਕ ਸੰਪਰਕ ਨਹੀਂ ਹੋਇਆ ਸਰ।
ਅ, ਹਾਂਜੀ ਹਾਂਜੀ ਹੂੰ ਹੂੰ ਸੋ ਤੁਸੀਂ ਦੇਖ ਪਾ ਰਹੇ ਹੋ ਕਿ ਵੱਡੀਆਂ ਸਮੱਸਿਆਵਾਂ ਜਿਹੜੀ ਹੈਗੀਆਂ ਉਰੇ TikansuMajra ਸਕੂਲ ਹੈਗਾ ਐਲੀਮੈਂਟਰੀ, ਉੱਥੇ ਬਹੁਤ ਜ਼ਿਆਦਾ ਜ਼ਰੂਰੀ ਐਮਐਲਏ ਸਾਹਿਬ ਜੇ ਤੁਸੀਂ ਖਬਰ ਦੇਖ ਰਹੇ ਹੋ ਤਾਂ ਬਹੁਤ ਨੀਡੀ ਹੈਗੇ ਬੱਚੇ ਛੋਟੇ ਛੋਟੇ, ਕਦੀ ਵੀ ਕੋਈ ਵੱਡਾ ਹਾਦਸਾ ਜਿਹੜਾ ਹੈ ਉਰੇ ਦੇਖਣ ਨੂੰ ਮਿਲ ਸਕਦਾ। ਤੇ ਅਸੀਂ ਚਾਹਾਂਗੇ ਕਿ ਤੁਸੀਂ ਇੱਕ ਵਾਰੀ ਵਿਜ਼ਿਟ ਜ਼ਰੂਰ ਕਰੋ ਸਕੂਲ ਦੇ ਵਿੱਚ, ਤੁਸੀਂ ਆਉਂਦੇ ਹੋ ਤੇ ਕੰਮ ਵੀ ਜ਼ਰੂਰ ਹੁੰਦਾ। ਸੋ ਤੁਹਾਨੂੰ ਉਸ ਪਰਿਵਾਰ ਨਾਲ ਵੀ ਮਿਲਾਉਂਦੇ ਹਾਂ ਜਿਨ੍ਹਾਂ ਨੇ ਕਮਰਾ ਬਣਾਇਆ ਤੇ ਤੁਹਾਨੂੰ ਕਮਰਾ ਵੀ ਦਿਖਾਉਂਦੇ ਹਾਂ ਤੇ ਆਪਾਂ ਤੁਹਾਨੂੰ ਲੈ ਕੇ ਚੱਲਦੇ ਹਾਂ ਉੱਥੇ ਜਿੱਥੇ ਕਿ ਪਿੰਡ ਦੇ ਕੁਝ ਪਰਿਵਾਰਾਂ ਵੱਲੋਂ ਸਹਿਯੋਗ ਦੇ ਕੇ ਕਮਰਾ ਜਿਹੜਾ ਹੈ ਬਣਵਾਇਆ ਜਾ ਰਿਹਾ। ਆਓ ਲੈ ਕੇ ਚੱਲਦੇ ਹਾਂ। ਸੋ ਸਰਕਾਰੀ ਐਲੀਮੈਂਟਰੀ ਸਕੂਲ TikansuMajra ਦੇ ਵਿੱਚ ਇੱਕ ਪਰਿਵਾਰ ਵੱਲੋਂ ਜਿਹੜਾ ਹੈ ਕਈ ਲੱਖਾਂ ਰੁਪਏ ਲਾ ਕੇ ਬੱਚਿਆਂ ਵਾਸਤੇ ਪੜ੍ਹਨ ਵਾਸਤੇ ਇੱਕ ਕਮਰਾ ਬਣਾਇਆ ਗਿਆ। ਤੁਸੀਂ ਦੇਖ ਸਕਦੇ ਹੋ ਕਿ ਕਿੰਨਾ ਸੋਹਣਾ ਜਿਹੜਾ ਹੈਗਾ, ਵਧੀਆ ਤਰੀਕੇ ਦੇ ਨਾਲ ਟੈਲਾਂ ਟੂਲਾਂ ਲਾ ਕੇ ਸਾਫ਼ ਸੁਥਰਾ ਜਿਹੜਾ ਕਮਰਾ ਬਣਾਇਆ ਗਿਆ ਹੈ। ਪੂਰੇ ਸਕੂਲ ਦੇ ਵਿੱਚ ਇਹੋ ਜਿਹਾ ਜਿਹੜਾ ਕਮਰਾ ਨਹੀਂ। ਆਪਾਂ ਗੱਲਬਾਤ ਕਰ ਲੈਂਦੇ ਹਾਂ, ਸਾਡੇ ਨਾਲ ਬਾਪੂ ਜੀ ਖੜੇ ਆ। ਬਾਪੂ ਜੀ, ਕੀ ਨਾਂ ਹੈ ਜੀ ਆਪਣਾ?
ਸਾਧੂ ਸਿੰਘ ਜੀ।
ਅ, ਬਾਪੂ ਜੀ, ਇਹ ਕਮਰਾ ਬਣਵਾਇਆ ਤੁਸੀਂ, ਇਹ ਕੀ ਸੋਚ ਕੇ ਬਣਵਾਇਆ? ਸਰਕਾਰਾਂ ਵੀ ਤਾਂ ਬਣ- ਅ, ਕੰਮ ਕਰ ਰਹੀਆਂ।
ਸ- ਜ਼ਰੂਰਤ ਸੀਗੀ ਸਕੂਲ ਲਈ ਬਹੁਤ।
ਹਾਂਜੀ ਹਾਂਜੀ।
ਤਾਂ ਕਮਰਾ ਹੈ ਨਹੀਂ ਸੀ, ਤਾਂ ਕਰਕੇ ਅਸੀਂ ਸਹਿਯੋਗ ਨਾਲ ਵੀ ਸਕੂਲ ਨੂੰ ਸਹਿਯੋਗ ਕਰੀਏ, ਕਮਰਾ ਬਣਾ ਰਹੇ।
ਕਿੰਨਾ ਕੁ ਅ, ਖਰਚਾ ਆ ਗਿਆ ਜੀ ਕਮਰੇ ਤੇ?
ਇੱਥੇ ਸੱਤ ਕੁ ਲੱਖ ਰੁਪਈਆ ਆ ਗਿਆ ਤਕਰੀਬਨ।
ਇਹ ਫਿਰ ਤੁ- ਤੁਹਾਡੇ ਪਰਿਵਾਰ ਵੱਲੋਂ ਹੀ ਕੀਤਾ ਗਿਆ ਸਾਰਾ?
ਹਾਂਜੀ।
ਅੱਛਾ ਜੀ।
ਦੋ ਲੱਖ ਹੋਰ ਆ ਜਾਏਗਾ ਜੇ ਦੋ ਤੋਂ ਵੀ ਉੱਪਰ।
ਅੱਛਾ ਜੀ।
ਇਹਨੂੰ ਤਿਆਰ ਕ- ਬਾਕੀ ਜਿਹੜਾ ਕਰਨਾ ਇਹਦੇ 'ਚ ਏਸੀ, ਪੱਖੇ ਵਗੈਰਾ ਹੋਰ ਸਾਰਾ ਕੁਝ ਲਾ ਕੇ।
ਹਾਂਜੀ, ਤੇ ਹੋਰ ਕੀ ਸੋਚਿਆ ਹੋਇਆ ਜੀ ਸਕੂਲ ਵਾਸਤੇ ਆਪਾਂ?
ਸਕੂਲ ਵਾਸਤੇ ਇਹ ਅਸੀਂ ਗਰਾਊਂਡ ਚਾਹੁੰਦੇ ਹਾਂ ਵੀ ਗਰਾਊਂਡ ਬਣ ਜੇ।
ਹਾਂਜੀ ਹਾਂਜੀ।
ਗਰਾਊਂਡ 'ਚ ਮਿੱਟੀ ਬਹੁਤ ਪੈਣੀ ਹੈ, ਤਾਂ ਮਿੱਟੀ ਲਈ ਅਸੀਂ ਸਰਕਾਰ ਤੋਂ ਸਹਿਯੋਗ ਮੰਗਦੇ ਹਾਂ, ਮਹਿਕਮੇ ਨੂੰ ਕਹਿੰਦੇ ਹਾਂ ਵੀ ਕੋਈ ਨਾ ਕੋਈ ਮਿੱਟੀ ਦੇ ਦੇ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਐਮ ਐਲ ਏ ਨੂੰ ਕਹੀਦਾ, ਹੋਰ ਕਹੀਦਾ ਵੀ ਜੇ ਮਿੱਟੀ ਕੋਈ ਮਿਲ ਜੇ ਇੱਥੇ ਤਾਂ ਮਿੱਟੀ ਪਏਗੀ ਬਹੁਤ ਜ਼ਿਆਦਾ।
ਹਾਂਜੀ ਹਾਂਜੀ।
ਤਾਂ ਮਿੱਟੀ ਪੈ ਗਈ, ਗਰਾਊਂਡ ਬਣ ਗਿਆ, ਤਾਂ ਐਡਾ ਗਰਾਊਂਡ ਕਿਤੇ ਨਹੀਂ ਹੈ। ਅਸੀਂ ਗਰਾਊਂਡ ਲਈ ਜਗ੍ਹਾ ਛੱਡੀ ਹੋਈ ਹੈ ਪਿੰਡ ਵੱਲੋਂ।
ਹੂੰ ਹੂੰ ਹੂੰ। ਤੇ ਕੀ ਕਹਿਣਾ ਚਾਹੋਗੇ ਜੀ, ਤੁਹਾਡੇ ਪਰਿਵਾਰ ਵੱਲੋਂ ਬੜਾ ਵਧੀਆ ਉਪਰਾਲਾ ਕੀਤਾ ਗਿਆ ਇਹ?
ਮੈਂ ਐਸ ਐਮ ਸੀ ਚੇਅਰਮੈਨ ਹਾਂ ਸਕੂਲ ਦਾ ਅਤੇ ਮੇਰੇ ਬੱਚੇ ਇੱਥੇ ਹੀ ਪੜ੍ਹਦੇ ਆ।
ਹਾਂਜੀ ਹਾਂਜੀ।
ਬੇਟੀ ਪੜ੍ਹ ਕੇ ਇੱਥੇ ਨਾਲ ਵਾਲੇ ਪਿੰਡ ਸਰਕਾਰੀ ਸਕੂਲ 'ਚ ਚਲੀ ਗਈ, ਉਹ ਹਾਈ ਸਕੂਲ 'ਚ, ਅਤੇ ਬੇਟਾ ਇੱਥੇ ਹੀ ਚੌਥੀ ਕਲਾਸ 'ਚ ਹੈ।
ਅੱਛਾ ਜੀ।
ਸੋ ਅਸੀਂ ਸਾਡੇ ਪਰਿਵਾਰ ਦਾ ਹਮੇਸ਼ਾ ਹੀ ਸਹਿਯੋਗ ਰਿਹਾ ਸਕੂਲ ਵਾਸਤੇ। ਅਸੀਂ ਜੇ ਜਿਹੜੀ ਵੀ ਜ਼ਰੂਰਤ ਹੁੰਦੀ ਆ, ਮੇਰੇ ਪਿਤਾ ਜੀ ਹੋਣ ਜਾਂ ਮੈਂ ਹੋਵਾਂ, ਮਤਲਬ ਅਸੀਂ ਸਕੂਲ ਵਾਸਤੇ ਅੱਗੇ ਹੋ ਕੇ ਕੰਮ ਕਰੀਦਾ।
ਹੂੰ ਹੂੰ
ਬਟ ਕਈ ਚੀਜ਼ਾਂ ਸਾਡੇ ਹੱਥ ਵੱਸ ਨਹੀਂ ਹੁੰਦੀਆਂ ਹੈਗੀਆਂ, ਜਿਵੇਂ ਕਿ ਹੁਣ ਮਿੱਟੀ ਪੈਣ ਵਾਲੀ ਗੱਲ ਆ ਗਰਾਊਂਡ ਦੀ, ਇਹਦੇ 'ਤੇ ਬਹੁਤ ਵੱਡਾ ਖਰਚਾ ਹੋਣਾ ਅਤੇ ਇਹ ਅਸੀਂ ਨਹੀਂ ਕਰ ਸਕਦੇ।
ਹੂੰ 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 ਹਾਂਜੀ ਹਾਂਜੀ।
ਤਾਂ ਸਰਕਾਰ ਨੂੰ ਬੇਨਤੀ ਹੈ ਵੀ ਸਰਕਾਰ ਸਾਡੇ ਨਾਲ ਆ ਕੇ ਇਹ ਕੰਮ ਕਰਵਾਵੇ। ਅਸੀਂ ਸਕੂਲ ਦੀ ਡਿਵੈਲਪਮੈਂਟ ਵਾਸਤੇ ਕੰਮ ਕਰਨਾ ਚਾਹੁੰਦੇ ਹਾਂ ਤਾਂ ਕਿ ਬੱਚਿਆਂ ਦਾ ਸਰਬਪੱਖੀ ਵਿਕਾਸ ਹੋ ਸਕੇ, ਬੱਚੇ ਖੇਡ ਸਕਣ ਇੱਥੇ।
ਹੂੰ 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 ਹੂੰ
ਪੜ੍ਹਾਈ ਦੇ ਨਾਲ ਨਾਲ ਸਾਡਾ ਸਕੂਲ ਬਹੁਤ ਚੰਗਾ ਪੜ੍ਹਾਈ 'ਚ ਅਤੇ ਖੇਡਾਂ 'ਚ ਵੀ ਵਧੀਆ ਹੋਏਗਾ ਸਾਡਾ ਸਕੂਲ, ਜੇਕਰ ਇਹ ਗਰਾਊਂਡ ਪੂਰਾ ਡਿਵੈਲਪ ਹੋ ਜਾਂਦਾ।
ਹੂੰ ਹੂੰ ਹੂੰ। ਚਲੋ, ਬ- ਬਹੁਤ ਵਧੀਆ ਗੱਲ ਹੈ ਜੀ। ਹਰੇਕ ਪਿੰਡ ਵਾਸੀ ਨੂੰ ਚਾਹੀਦਾ ਕਿ ਆਪਣੇ ਸਕੂਲ ਦੀ ਇਸ ਤਰ੍ਹਾਂ ਡਿਵੈਲਪਮੈਂਟ ਵਾਸਤੇ ਜੇ ਤੁਹਾਡੇ ਕੋਲ ਚਾਰ ਪੈਸੇ ਹੈਗੇ ਤਾਂ ਕਿਉਂ ਨਾ ਲਾਏ ਜਾਣ। ਤੇ ਅ, ਮੈਂ ਇੰਚਾਰਜ ਸਾਹਿਬ ਤੁਹਾਨੂੰ ਪੁੱਛਣਾ ਕਿ ਲਾਈਟ ਹੈ ਕਿ ਬੱਚੇ ਬੈਠੇ ਅੰਦਰ?
ਹਾਂਜੀ ਹਾਂਜੀ।
ਆਓ ਦੇਖੀਏ ਜਰਾ ਬੱਚੇ, ਅ, ਜੇ ਲਾਈਟ ਨਾ ਹੋਵੇ, ਇਨਵਰਟਰ ਵੀ ਚੋਰੀ ਹੋ ਚੁੱਕਿਆ।
ਹਾਂਜੀ ਹਾਂਜੀ।
ਸੋ ਤੁਸੀਂ ਦੇਖ ਸਕਦੇ ਹੋ ਕਿ ਆਪਾਂ ਜਿਹੜਾ ਹੈ ਕਲਾਸਰੂਮ ਦੇ ਵਿੱਚ ਆਏ ਹਾਂ। ਮੈਂ ਤੁਹਾਨੂੰ ਦਿਖਾਣਾ ਬੱਚੇ ਜਿਹੜੇ ਹੈ ਬੈਠੇ ਹੈ ਉਰੇ, ਤੇ ਤੁਸੀਂ ਦੇਖ ਸਕਦੇ ਹੋ ਕਿ ਹਜੇ ਤਾਂ ਜਿਹੜੀ ਹੈ ਇਹ ਲਾਈਟ ਜਿਹੜੀ ਉਰੇ ਜਲ ਰਹੀ ਹੈ। ਜੇ ਇਹ ਲਾਈਟ ਚਲੀ ਜਾਵੇ, ਕਿਉਂਕਿ ਅਕਸਰ ਤੁਹਾਨੂੰ ਪਤਾ ਕਿ ਪਿੰਡਾਂ ਦੇ ਵਿੱਚ ਕਿਸੇ ਟਾਈਮ ਵੀ ਕੱਟ ਲੱਗ ਜਾਂਦਾ, ਜੇ ਲਾਈਟ ਚਲੀ ਜਾਵੇ, ਇਨਵਰਟਰ ਨਾ ਹੋਵੇ, ਤਾਂ ਇਹ ਜਿਹੜੇ ਛੋਟੇ ਛੋਟੇ ਬੱਚੇ ਆ, ਤੁਸੀਂ ਦੇਖ ਸਕਦੇ ਹੋ ਕਿ ਉਰੇ ਜਿਹੜੇ ਪੜ੍ਹਨ ਆਏ ਹੋਏ ਆ ਸਕੂਲ ਦੇ ਵਿੱਚ, ਇੰਨੀ ਗਰਮੀ ਦੇ ਵਿੱਚ ਕਿਸ ਤਰ੍ਹਾਂ ਜਿਹੜਾ ਹੈ ਉਹ ਸਰਵਾਈਵ ਕਰਨਗੇ ਤੇ ਕਿਸ ਤਰ੍ਹਾਂ ਪੜ੍ਹਾਈ ਕਰਨਗੇ। ਤੁਸੀਂ ਦੇਖ ਸਕਦੇ ਹੋ ਛੋਟੇ ਬੱਚੇ, ਪੱਖੇ ਬੰਦ ਹੋ ਜਾਣ ਤਾਂ ਇਹਨਾਂ ਦਾ ਕੀ ਹਾਲ ਹੋਏਗਾ। ਸੋ।
ਮੈਡਮ ਨਾਲ ਆਪਾਂ ਗੱਲ ਕਰ ਲੈਂਦੇ ਆ, ਟੀਚਰ ਹੈਗੇ। ਮੈਮ, ਜੇ ਲਾਈਟ ਚਲੀ ਜਾਂਦੀ, ਤੁਸੀਂ ਉਰੇ ਹੀ ਹੁੰਦੇ ਹੋ, ਤਾਂ ਇਨਵਰਟਰ ਚੋਰੀ ਹੋ ਚੁੱਕਿਆ ਹੈ ਸਕੂਲ ਦਾ, ਤੇ ਕੀ ਹਾਲਤ ਹੁੰਦੀ ਹੈ ਬੱਚਿਆਂ ਦੀ?
ਹਾਂਜੀ। ਹਾਂਜੀ ਸਰ। ਸਰ, ਬਹੁਤ ਬੁਰਾ ਹਾਲ ਹੁੰਦਾ, ਬਹੁਤ ਗਰਮੀ ਹੁੰਦੀ ਹੈ, ਪੜ੍ਹ ਪੜ੍ਹਨ 'ਚ ਵੀ ਮੁਸ਼ਕਿਲ ਹੁੰਦੀ ਬੱਚਿਆਂ ਨੂੰ।
ਹਾਂਜੀ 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 ਤੇ ਕੀ ਕਹਿਣਾ ਚਾਹੋਗੇ ਮੈਮ, ਸਕੂਲ ਦੀ ਚਾਰ ਦੀਵਾਰੀ ਟੁੱਟ ਚੁੱਕੀ ਹੈ, ਫਿਰ ਵੀ ਫਿਰ ਦੁਬਾਰਾ ਚੋਰੀ ਹੋ ਸਕਦੀ ਹੈ ਉਰੇ?
ਹਾਂਜੀ। ਹਾਂਜੀ ਸਰ, ਮੈਂ ਚਾਹੂੰਗੀ ਕਿ ਸਰਕਾਰ ਵੱਲੋਂ ਜਲਦੀ ਤੋਂ ਜਲਦੀ ਸਾਨੂੰ ਕੋਈ ਹੈਲਪ ਮਿਲੇ, ਸਾਡਾ ਜਲਦੀ ਸਾਨੂੰ ਗ੍ਰਾਂਟ ਪਵੇ ਤਾਂ ਜੋ ਅਸੀਂ ਚਾਰ ਦੀਵਾਰੀ ਦਾ ਕੰਮ ਕੰਪਲੀਟ ਕਰਵਾ ਸਕੀਏ।
ਹਾਂਜੀ। ਕਿੰਨੇ ਕੁ ਬੱਚਿਆਂ ਨੂੰ ਪੜ੍ਹਾ ਰਹੇ ਹੋ ਤੇ ਕੀ ਚੀਜ਼ ਤੁਸੀਂ ਪੜ੍ਹਾਉਂਦੇ ਹੋ ਉਰੇ?
ਸਰ ਸਰ ਪ੍ਰਾਇਮਰੀ ਵਿੰਗ ਹੈ ਅਤੇ ਇੱਥੇ ਆਲ ਸਬਜੈਕਟਸ ਪੜ੍ਹਾਏ ਜਾਂਦੇ ਇੱਕ ਟੀਚਰ ਵੱਲੋਂ।
ਇੱਕ ਇਹ ਤੁਹਾਡੀ ਕਲਾਸ 'ਚ ਕਿੰਨੇ ਬੱਚੇ ਹੈ?
ਸਰ, ਮੇਰੀ ਕਲਾਸ ਦੇ ਵਿੱਚ ਮੇਰੇ ਕੋਲ nursery, L K G, U K G, first, second, ਇਹਨਾਂ ਮਤਲਬ ਪੰਜ ਕਲਾਸਾਂ ਨੂੰ ਪੜ੍ਹਾ ਰਹੀ ਹਾਂ।
ਠੀਕ ਹੈ ਜੀ। ਸੋ ਤੁਸੀਂ ਦੇਖ ਪਾ ਰਹੇ ਹੋ, ਬੱਚੇ ਦਿਖਾ ਰਹੇ ਤੁਹਾਨੂੰ, ਤੇ ਇਹ ਤੁਹਾਨੂੰ ਮੈਂ ਏਸੀ ਦਾ ਵੀ ਹਾਲ ਦਿਖਾ ਦਿੰਦਾ। ਇਹ ਏਸੀ ਹੈ, ਕਹਿਣ ਦਾ ਏਸੀ ਹੈ ਵੀ ਏਸੀ ਰੂਮ ਜਿਹੜੇ ਹੈ ਜਿਹੜੇ ਸਰਕਾਰੀ ਸਕੂਲਾਂ ਦੇ ਵਿੱਚ ਹੈਗੇ, ਲੇਕਿਨ ਇਸ TikansuMajra ਪਿੰਡ ਦੇ ਵਿੱਚ ਕੁਝ ਹੋਰ ਹੀ ਹਾਲ ਜਿਹੜਾ ਨਜ਼ਰ ਆ ਰਿਹਾ, ਚਾਹੇ ਉਹ ਕਿਚਨ ਦਾ ਹੋਵੇ, ਚਾਹੇ ਉਹ ਗਰਾਊਂਡ ਦਾ ਹੋਵੇ, ਚਾਹੇ ਉਹ ਕਲਾਸਰੂਮ ਦੇ ਵਿੱਚ ਏਸੀ ਦਾ ਹੋਵੇ। ਤੇ ਤੁਸੀਂ ਟੀਚਰ ਤੋਂ ਸੁਣ ਹੀ ਚੁੱਕੇ ਹੋ, ਜਦ ਲਾਈਟ ਜਾਂਦੀ ਹੈ ਤਾਂ ਬੱਚਿਆਂ ਦਾ ਕੀ ਹਾਲ ਹੁੰਦਾ। ਸੋ ਹਲਕਾ ਘਨੌਰ ਦੇ ਵਿੱਚ ਇਹ ਪਿੰਡ TikansuMajra ਪੈਂਦਾ, ਤੇ ਸਾਡੇ ਜਿਹੜੇ ਐਮਐਲਏ ਸਾਹਿਬ ਹੈ ਗੁਰਲਾਲ ਸਿੰਘ ਘਨੌਰ ਜੀ, ਜਿਹੜੇ ਐਮਐਲਏ ਹੈਗੇ ਗੁਰਲਾਲ ਸਿੰਘ ਘਨੌਰ, ਉਹਨਾਂ ਦੇ ਧਿਆਨ ਦੇ ਵਿੱਚ ਅਸੀਂ ਇਹ ਲਿਆਉਣਾ ਚਾਹੁੰਦੇ ਸੀ। ਅੱਜ ਅਸੀਂ ਉਰੇ ਆਏ ਸੀ ਕਿਸੇ ਹੋਰ ਕੰਮ ਤੇ, ਸਾਨੂੰ ਜਿਹੜੀ ਇਹ ਚੀਜ਼ਾਂ ਗਰਾਊਂਡ ਜ਼ੀਰੋ ਤੋਂ ਦਿਖੀਆਂ ਤੇ ਅੱਜ ਅਸੀਂ ਮਾਨਯੋਗ ਐਮਐਲਏ ਸਾਹਿਬ ਦੇ ਧਿਆਨ ਦੇ ਵਿੱਚ ਲੈ ਕੇ ਆਏ ਹਾਂ। ਸੋ ਅਸੀਂ ਉਮੀਦ ਕਰਦੇ ਹਾਂ ਕਿ ਐਮਐਲਏ ਸਾਹਿਬ ਇਸ ਸਕੂਲ ਦਾ ਦੌਰਾ ਕਰਕੇ ਜ਼ਰੂਰ ਇਸ ਸਕੂਲ ਨੂੰ ਗ੍ਰਾਂਟ ਜਲਦੀ ਤੋਂ ਜਲਦੀ ਦਿਵਾਉਣਗੇ, ਤਾਂ ਕਿ ਇਹ ਛੋਟੇ ਛੋਟੇ ਬੱਚੇ ਜਿਹੜੇ ਹੈ ਆਉਣ ਵਾਲੇ ਦਿਨਾਂ ਦੇ ਵਿੱਚ ਉਹਨਾਂ ਨੂੰ ਦੁਆਵਾਂ ਦੇ ਸਕਣ ਕਿ ਸਾਡਾ ਸਕੂਲ ਵੀ ਜਿਹੜਾ ਹੈ ਹੋਰ ਸਕੂਲਾਂ ਵਾਂਗਰ ਸਮਾਰਟ ਸਕੂਲ ਬਣ ਚੁੱਕਿਆ ਹੈ। ਕੈਮਰਾਮੈਨ ਮੋਹਿਤ ਦੇ ਨਾਲ Sandeep Chaudhary, news eighty nine Punjab.
News eighty-nine Punjab, ਹਰ ਖਬਰ ਜਿਸ ਦਾ ਹੋਵੇ ਅਸਰ।